ਹੈਂ?
ਹਾਂ, ਸਾਰੀ ਬੂਟੀ ਇੱਥੇ ਡਿੱਗਣੀ ਵਾਲੀ ਆਉਣ ਡਈ ਆ।
ਉਹ ਬੜਾ ਗੁਰੂਆ, ਉਦੋਂ ਮਸਾਂ ਹੀ ਪੈਲੀਆਂ ਵੱਤਰ ਆਈਆਂ, ਮਸਾਂ ਹੀ। ਫੋਰ ਬਾਈ ਟਰੈਕਟਰ ਚੱਲਦਾ ਸੀ, ਉਹ ਵੀ ਖਾਲੀ। ਆਪਣੇ ਉਹ ਚੀਮੇ ਦੇ ਅਗਲੇ ਪਾਸੇ ਅਮਰ ਤੇ ਵੀ ਗਾਂ ਕੰਡੇ ਦੇ ਉੱਤੇ ਜਿਹੜੀ ਜਗ੍ਹਾ ਜਿੱਥੇ ਭੇ- ਭੇਜੂ ਨੇ ਜਿਹੜਾ ਝੋਨਾ ਲਾਇਆ ਵਾ, ਕਿਰਾਏ ਮਾਰ ਕੇ ਆਏ ਹਾਂ
ਹਾਂ ਹਾਂ, ਉੱਥੋਂ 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 ਉੱਥੋਂ।
ਨੋਖੇ ਤੋਂ ਗਾਂ। ਉਹਨਾਂ ਪੈਲੀਆਂ ਦਾ ਨੁਕਸਾਨ ਹੋਣਾ ਨਾ।
ਆਹੋ।
ਤੇ ਆਹੋ, ਤੇ ਉਹ ਪਾਣੀ ਤੇ ਆਵੇ ਤੇ ਮੈਂ ਤੇ ਤੈਨੂੰ ਦੱਸਣ ਡਿਆ, ਪਾਣੀ ਦਾ ਉਹ ਪਹੁੰਚਿਆ ਹੋਵੇ, ਉਹ ਪਾਣੀ ਦੀ ਭਾਫ ਹੀ ਆ।
ਹਾਂ, ਬੰਗਲੇ ਇਹ ਬੰਗਲੇ ਇਹਦੇ ਚਲੇਗਾ ਬੰਗਲੇ ਕਰ
ਇਹ ਕਿੰਨੇ ਕੁ ਵਜੇ ਤੱਕ, ਕਿੰਨੇ ਕੁ ਵਜੇ ਟੁੱਟਾ ਇਹ?
ਕੱਲ ਦਾ ਹੀ ਥੋੜਾ ਥੋੜਾ ਖਣੀ।
ਉਹਦਾ ਸਾਡਾ ਜਾਣ ਡਿਆ ਕੱਲ ਦਾ ਜੀ, ਅੱਜ ਤਾਂ ਬੰਦ ਹੋ ਗਿਆ ਸੀਗਾ ਉਹ।
ਹੂੰ।
ਹੋਰ ਕੋਈ ਮਿੱਟੀ ਰਖਾ ਲੈਂਦੇ ਨਾ ਤੇ ਊਂ ਹੀ ਨਹੀਂ ਜਾਣਾ ਉਧਰ, ਇਹੋ ਜਾਣਾ ਇੰਨਾ ਕੁ ਜਾਣ ਦਿੰਦੇ ਇਹਨੂੰ ਵੀ ਥੋੜਾ ਥੋੜਾ ਜਾਂਦਾ ਰਹਿੰਦਾ ਕਿ ਨਹੀਂ।
ਹੂੰ।
ਇਹ ਵੇਖੀ ਆ ਬੂਟੀ ਆ ਡੁੱਬ ਗਈ ਆ।
ਬੱਲੇ ਬੱਲੇ।
ਇਹਨੂੰ ਤੁਸੀਂ ਡੱਕ ਨਹੀਂ ਸਕਦੇ ਉਹ ਵੇਖ।
ਆਹੋ, ਡੂੰਘਾ ਥੱਲੇ ਵੱਜ ਗਿਆ ਸਾਡਾ,
ਹੂੰ।
ਸਾਡਾ ਵੱਜ ਗਿਆ ਬੂਟੀ। ਹੂੰ।
ਉਹ ਬੂਟੀ ਗਾਂਹ ਚੱਲ ਗਈ, ਉਹ ਵੇਖ।
ਹਾਂ, ਡੁੱਬ ਕੇ ਜਾਂਦੀ ਆ, ਵੇਖੀ ਉਹ ਡਿੱਗੀ ਉੱਥੋਂ ਵੇਖੀ।
ਹੂੰ।
ਗੌਰਮੈਂਟ ਨੇ ਟੱਟੂ ਦੇਣਾ ਅੱਗੇ ਆਪਾਂ ਨੂੰ ਕੀ। ਇਹ ਓਏ ਡੁੱਬ ਜਾਂਦੀ ਥਾਂ ਹੀ ਵੇਖ ਲਾ।
ਉੱਥੇ ਥੱਲੇ ਪੈ ਗਿਆ ਹੋਣਾ ਨਾ ਦੂਜਾ ਟੋਆ।
ਵਾਹ ਪੈ ਗਿਆ।
ਟੋਆ ਪੈ ਗਿਆ ਵਾ।
ਪਹਿਲਾਂ
ਇਹ ਪੈਲੀ ਕਿਹਦੀ ਦੂਲੇ ਦੀ ਆ?
ਦੂਲੇ ਦੀ ਆ।
ਪਹਿਲਾਂ ਮੈਂ ਨਿੱਕੇ ਥਾਣੀ ਲੰਘਿਆ, ਫਿਰ ਮੈਂ ਉੱਤੋਂ ਦੀ ਆਇਆ, ਉਹ ਦਰ ਸਾਰੇ ਬੰਦ ਆ, ਕਿੰਨੇ ਖੋਲਿਆ, ਉਹ ਜਿੱਦਾਂ ਆਪਣੀ ਮੱਛੀ ਮੋਟਰ ਪ੍ਰੈਸ਼ਰ ਨਹੀਂ ਹੁੰਦਾ
ਉਹ ਦੂਲੇ ਨਾਲ ਤੇ ਥੋੜਾ ਹੋਰ ਪਟਾ ਲੈਂਦਾ ਤੇ ਭਾਂ ਟੁੱਟਣਾ ਨਹੀਂ ਉੱਥੋਂ ਹੁੰਦਾ ਨਹੀਂ।
ਹੂੰ।
ਤੇ ਮਸ਼ੀਨ ਜਾਣ ਨਹੀਂ ਦਿੱਤੀ ਉਹਨਾਂ, ਇੱਕ ਗਈ, ਦੋ ਗਈਆਂ ਮਸ਼ੀਨਾਂ ਉੱਥੇ, ਦੋ ਬੰਨੇ
ਹੂੰ ਹੂੰ। ਹੂੰ।
ਮਸ਼ੀਨ ਲਿਆਂਦੀ ਸੀ, ਸਭ ਕੁਝ ਹੋਇਆ ਸੀ।
ਗਿਆ ਸੀਗਾ।
ਪਹਿਲਾਂ ਮੁੰਡੇ ਡੇ ਬੰਨਣ ਤੇ ਜੋ ਮਸ਼ੀਨ ਆ ਗਈ ਨਾ, ਮੁੰਡੇ ਪਰਾਂ ਨੂੰ ਚਲ ਗਏ, ਕੋਈ ਨਹੀਂ ਹੁਣ ਮਸ਼ੀਨ ਆ ਗਈ, ਵੱਜ ਜਾਣਾ।
ਹੂੰ।
ਇੱਕਦਮ ਹੀ ਪਾਣੀ
ਮਸ਼ੀਨ ਵਾਲਾ ਕਹਿੰਦਾ ਮੇਰੇ ਸੈਂਸਰ ਸੂੰਸਰ ਜਿਹੇ ਖਣੀ ਕੀ ਲੱਗੇ ਥੱਲੇ, ਉਹ ਜੇ ਗੱਲਾਂ ਬਾਤਾਂ ਕਰਨ ਡਏ ਉਹਨਾਂ ਚਿਰ ਨੂੰ।
ਇਹ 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 ਆ ਊਂ ਹੀ ਥੱਲੇ ਥੱਲੇ ਚਲੇ ਜਾਂਦੀ
ਆਹ।
ਪਿਛਲੀ ਵਾਰੀ ਖੋਲੇ, ਪਤਾ ਨੀ ਕਿਉਂ
ਬੂਟੀ।
ਹੂੰ।
ਖੋਲੇ ਪਿਛਲੀ ਵਾਰੀ, ਕਿਉਂ ਖੋਲੇ ਸੀ?
ਉਹ ਇੰਨਾ ਟੋਆ ਵੱਜ ਗਿਆ।
ਜਿਹੜਾ।